ਹਾਂਜੀ ਸਟੂਡੈਂਟਸ, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕੀਤਾ ਸੀ ਇਲੈਵਨਥ ਕਲਾਸ ਦਾ ਚੌਥਾ ਲੈਸਨ। ਇਲੈਵਨਥ ਕਲਾਸ ਦਾ ਚੌਥਾ ਲੈਸਨ ਆਪਾਂ ਸ਼ੁਰੂ ਕੀਤਾ ਸੀ ਮੌਰੀਆ ਵੰਸ਼। ਇਹਦਾ ਇੱਕ ਪਾਰਟ ਆਪਾਂ ਕਰ ਚੁੱਕੇ ਹਾਂ। ਉਹਦੇ ਵਿੱਚ ਅਸੀਂ ਗੱਲ ਕੀਤੀ ਸੀ ਮੌਰੀਆ ਸਾਮਰਾਜ, ਮੌਰੀਆ ਸਾਮਰਾਜ ਦੀ ਸਥਾਪਨਾ ਕਿਵੇਂ ਹੋਈ, ਮੌਰੀਆ ਸਾਮਰਾਜ ਦੀਆਂ ਹੱਦਾਂ ਬਾਰੇ ਅਸੀਂ ਗੱਲ ਕੀਤੀ। ਉਹਦੇ ਵਿੱਚ ਅਸੀਂ ਗੱਲ ਕੀਤੀ ਕਲਿੰਗ ਯੁੱਧ ਬਾਰੇ, ਕਲਿੰਗ ਨੇ ਅਸ਼ੋਕ ਦਾ ਹਿਰਦੇ ਪਰਿਵਰਤਨ ਕਿਵੇਂ ਕੀਤਾ। ਉਹਦੇ ਵਿੱਚ ਅਸੀਂ ਗੱਲ ਕੀਤੀ ਚਾਣਕਿਆ ਬਾਰੇ, ਚਾਣਕਿਆ ਦੀਆਂ ਬੁੱਕਸ ਬਾਰੇ। ਅੱਜ ਅਸੀਂ ਕਰਨ ਜਾ ਰਹੇ ਹਾਂ ਸੈਕਿੰਡ ਪਾਰਟ, ਤੇ ਸੈਕਿੰਡ ਪਾਰਟ ਦੇ ਵਿੱਚ ਆਪਾਂ ਕਿਸ ਕਿੰਨਾਂ ਚੀਜ਼ਾਂ ਬਾਰੇ ਗੱਲ ਕਰਨੀ ਹੈ। ਆਪਾਂ ਗੱਲ ਕਰਾਂਗੇ ਅਸ਼ੋਕ ਦੇ ਜਿਹੜਾ ਭਾਰਤ ਦੇ ਇਤਿਹਾਸ ਦੇ ਵਿੱਚ ਸਥਾਨ ਬਾਰੇ। ਇਸ ਦੇ ਨਾਲ ਨਾਲ ਅਸੀਂ ਗੱਲ ਕਰਾਂਗੇ ਮੌਰੀਆ ਸਾਮਰਾਜ ਦਾ ਪਤਨ ਕਿਉਂ ਹੋਇਆ, ਮੌਰੀਆ ਦੇ ਸਮਾਜਿਕ ਜੀਵਨ ਬਾਰੇ, ਆਰਥਿਕ ਜੀਵਨ ਬਾਰੇ, ਰਾਜਨੀਤਿਕ ਜੀਵਨ ਬਾਰੇ, ਤੇ ਨਾਲ ਹੀ ਅਸੀਂ ਇਹ ਡਿਸਕਸ ਕਰਾਂਗੇ ਕਿ ਪ੍ਰਸ਼ਨ ਕਿਵੇਂ ਪੁੱਛੇ ਜਾ ਸਕਦੇ ਨੇ ਤੇ ਅਸੀਂ ਉਹਨਾਂ ਨੂੰ ਕਿਵੇਂ ਅਟੈਂਪਟ ਕਰਨਾ ਹੈ। ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਅਸ਼ੋਕ ਦਾ ਇਤਿਹਾਸ ਵਿੱਚ ਸਥਾਨ। ਪਿਆਰੇ ਵਿਦਿਆਰਥੀਓ, ਅਸ਼ੋਕ ਬਾਰੇ ਜਦੋਂ ਤੁਸੀਂ ਗੱਲ ਕਰਦੇ ਹੋ ਤੇ ਅਸੀਂ ਨਾਰਮਲੀ ਕਹਿੰਦੇ ਹਾਂ ਅਸ਼ੋਕ ਮਹਾਨ। ਇਤਿਹਾਸ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਰਾਜੇ ਹੋਏ ਨੇ ਜਿਨ੍ਹਾਂ ਨੇ ਬੜੀਆਂ ਵੱਡੀਆਂ ਵੱਡੀਆਂ ਜਿਨ੍ਹਾਂ ਦੀਆਂ ਅਚੀਵਮੈਂਟ ਸੀ, ਪਰ ਮਹਾਨ ਨਾਮ ਸਿਰਫ ਕੁਝ ਜਣਿਆਂ ਦੇ ਨਾਲ ਲੱਗਦਾ ਹੈ, ਜਿਹਦੇ ਵਿੱਚ ਅਸ਼ੋਕ ਵੀ ਸ਼ਾਮਿਲ ਹੈ। ਅਸ਼ੋਕ ਨੂੰ ਅਸੀਂ ਅਸ਼ੋਕ ਮਹਾਨ ਕਿਉਂ ਕਹਿੰਦੇ ਹਾਂ? ਪਹਿਲੀ ਗੱਲ, ਅਸ਼ੋਕ ਨੇ ਬਹੁਤ ਵੱਡੇ ਸਾਮਰਾਜ ਦੀ ਸਥਾਪਨਾ ਕੀਤੀ ਸੀ। ਅਸ਼ੋਕ ਨੇ ਬਹੁਤ ਸਾਰੀਆਂ ਜਿੱਤਾਂ ਪ੍ਰਾਪਤ ਕੀਤੀਆਂ ਕਲਿੰਗ ਯੁੱਧ ਤੋਂ ਪਹਿਲਾਂ। ਮੰਨਿਆ ਕਿ ਸਾਮਰਾਜ ਦਾ ਜਿਹੜਾ ਸੰਕਲਪ ਸੀ ਉਹ ਚੰਦਰਗੁਪਤ ਮੌਰੀਆ ਦੇ ਸਮੇਂ ਆਇਆ। ਬਿੰਦੂਸਾਰ ਨੇ ਵੀ ਬੜੀਆਂ ਜਿੱਤਾਂ ਪ੍ਰਾਪਤ ਕੀਤੀਆਂ, ਪਰ ਜੇ ਅਸੀਂ ਅਸ਼ੋਕ ਬਾਰੇ ਗੱਲ ਕਰੀਏ, ਅਸ਼ੋਕ ਨੇ ਕਲਿੰਗ ਜਿੱਤਿਆ ਤੇ ਕਲਿੰਗ ਜਿੱਤਣ ਦੇ ਨਾਲ ਉਹਦੇ ਰਾਜ ਦੇ ਵਿੱਚ ਬਹੁਤ ਵਿਸਥਾਰ ਹੋਇਆ। ਜਿੰਨਾ ਜਿਹੜਾ ਸੀ, ਜੇ ਤੁਸੀਂ ਜਿਸ ਪ੍ਰਕਾਰ ਆਪਾਂ ਨਕਸ਼ਾ ਦੇਖਿਆ, ਅਹ ਸ਼ਾਇਦ ਹੀ ਕੋਈ ਹੋਰ ਸਾਮਰਾਜ ਦੇ ਵਿੱਚ ਕੋਈ ਸ਼ਾਸਕ ਐਦਾਂ ਦਾ ਰਿਹਾ ਹੋਵੇ ਜਿਹਦਾ ਐਡਾ ਵੱਡਾ ਸਾਮਰਾਜ ਸੀ। ਜੇ ਤੁਸੀਂ ਇਹਨੂੰ ਕੰਪੈਰੀਜ਼ਨ ਕਰਕੇ ਦੇਖੋਗੇ ਬਾਕੀ ਰਾਜਾਂ ਦੇ ਨਾਲ, ਬਾਕੀ ਸਾਮਰਾਜਾਂ ਦੇ ਨਾਲ, ਤੇ ਥੋੜਾ ਥੋੜਾ ਪਾਰਟ ਹੀ ਸਨ ਉਹ ਜਿੰਨੇ ਵੀ ਸਨ। ਸਭ ਤੋਂ ਵੱਡਾ ਸਾਮਰਾਜ ਜਿਹੜਾ ਸੀ ਮੌਰੀਆ ਸਾਮਰਾਜ ਸੀ। ਅੱਗੇ ਚੱਲਦੇ ਹਾਂ, ਅਸੀਂ ਵਿਸ਼ਾਲ ਸਾਮਰਾਜ ਦੀ ਗੱਲ ਕਰਨ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਰਾਜ ਪ੍ਰਬੰਧ ਦੀ। ਅਸ਼ੋਕ ਨੇ ਆਪਣਾ ਰਾਜ ਪ੍ਰਬੰਧ ਬਹੁਤ ਵਧੀਆ ਬਣਾਇਆ ਹੋਇਆ ਸੀ। ਰਾਜ ਨੂੰ ਪ੍ਰਾਂਤਾਂ ਦੇ ਵਿੱਚ ਵੰਡਿਆ ਹੋਇਆ ਸੀ। ਪਹਿਲਾਂ ਸਨ ਚਾਰ ਪ੍ਰਾਂਤ, ਬਾਅਦ ਦੇ ਵਿੱਚ ਇੱਕ ਹੋਰ ਐਡ ਕੀਤਾ ਕਲਿੰਗਾ ਨੂੰ, ਪੰਜ ਪ੍ਰਾਂਤ ਹੋ ਗਏ। ਪਰ ਪ੍ਰਾਂਤਾਂ ਨੂੰ ਅੱਗੇ ਜ਼ਿਲ੍ਹਿਆਂ ਦੇ ਵਿੱਚ ਵੰਡਿਆ ਹੋਇਆ ਸੀ।
ਅਸ਼ੋਕ ਆਪ ਧਿਆਨ ਰੱਖਦਾ ਸੀ ਕਿ ਕਿਵੇਂ ਰਾਜਾਂ ਦੇ ਵਿੱਚ ਪ੍ਰਬੰਧ ਚੱਲ ਰਿਹਾ, ਭੇਸ ਬਦਲ ਕੇ ਜਾਂਦਾ ਸੀ, ਪਰਜਾ ਦੀਆਂ ਦੁੱਖ ਤਕਲੀਫਾਂ ਸੁਣਦਾ ਸੀ। ਰਾਜ ਪ੍ਰਬੰਧ ਉਹਦਾ ਬਹੁਤ ਸ਼ਾਨਦਾਰ ਸੀ। ਜੇ ਅਸੀਂ ਗੱਲ ਕਰੀਏ ਅਸ਼ੋਕ ਦੇ ਧੰਮ ਦੀ, ਇੱਕ ਨਵਾਂ ਸੰਕਲਪ ਲਿਆਂਦਾ ਅਸ਼ੋਕ ਨੇ। ਬੇਸ਼ੱਕ ਪ੍ਰਭਾਵਿਤ ਬੁੱਧ ਧਰਮ ਤੋਂ ਹੀ ਸੀ, ਪਰ ਜੇ ਤੁਸੀਂ ਇਹਦੇ ਰੂਲਸ ਵੇਖੋ, ਵੱਡਿਆਂ ਦਾ ਆਦਰ ਕਰੋ, ਛੋਟਿਆਂ ਨਾਲ ਪਿਆਰ ਕਰੋ, ਅਹ ਸਾਧੂਆਂ ਦੀ, ਬ੍ਰਾਹਮਣਾਂ ਦੀ ਸਹਾਇਤਾ ਕਰੋ, ਲੋੜਵੰਦਾਂ ਨੂੰ ਦਾਨ ਦਿਓ, ਸਾਰੀਆਂ ਚੀਜ਼ਾਂ ਜੇ ਅਸੀਂ ਵੇਖੀਏ ਅੱਜ ਵੀ ਸਾਨੂੰ ਸਿਖਾਈਆਂ ਜਾਂਦੀਆਂ ਇਹੋ ਹੀ ਚੀਜ਼ਾਂ, ਇਹ ਅਸ਼ੋਕ ਦੇ ਧੰਮ ਦੇ ਵਿੱਚ ਸ਼ਾਮਲ ਸਨ। ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਬੁੱਧ ਧਰਮ ਦਾ ਪ੍ਰਚਾਰ, ਬੁੱਧ ਧਰਮ ਨੂੰ ਜੇ ਇੱਕ ਵਿਸ਼ਾਲ ਧਰਮ ਬਣਾਇਆ ਤੇ ਅਸ਼ੋਕ ਅਸ਼ੋਕ ਨੇ ਬਣਾਇਆ। ਅਸ਼ੋਕ ਨੇ ਨਿਯੁਕਤੀ ਕੀਤੀ ਧਰਮ ਮਹਾਮਾਤਰਾਂ ਦੀ, ਧਰਮ ਮਹਾਮਾਤਰਾਂ ਦੀ, ਧਰਮ ਮਹਾਮਾਤਰਾਂ ਦੀ। ਧਰਮ ਮਹਾਮਾਤਰ ਕੌਣ ਨੇ? ਅਫਸਰ ਸਨ। ਅਸ਼ੋਕ ਨੇ ਸੈਲਰੀ ਤੇ ਰੱਖੇ ਕਿ ਤਨਖਾਹਾਂ ਦਿਆਂਗਾ, ਪ੍ਰਚਾਰ ਕਰੋ, ਲੋਕਾਂ ਨੂੰ ਕਹੋ ਬੁੱਧ ਧਰਮ ਮੰਨਣ, ਹਿੰਸਾ ਤੋਂ ਦੂਰ ਰਹਿਣ। ਅਸ਼ੋਕ ਨੇ ਪ੍ਰਚਾਰ ਕਰਵਾਇਆ ਬੁੱਧ ਧਰਮ ਦਾ। ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਯੁੱਧਾਂ ਦਾ ਤਿਆਗ, ਅਸ਼ੋਕ ਨੇ ਕਲਿੰਗ ਤੋਂ ਬਾਅਦ ਯੁੱਧ ਕਰਨੇ ਬੰਦ ਕਰ ਦਿੱਤੇ। ਯੁੱਧ ਕਰਨੇ ਬੰਦ ਕੀਤੇ, ਲੋਕਾਂ ਦੀ ਭਲਾਈ ਦਾ ਵੀ ਧਿਆਨ ਰੱਖਿਆ, ਹਰ ਇੱਕ ਬੰਦੇ ਦੀ ਭਲਾਈ ਤੇ ਜ਼ੋਰ ਦਿੱਤਾ। ਬਹੁਤ ਸਾਰੇ ਐਸੇ ਕੰਮ ਕੀਤੇ ਜਿਹੜੇ ਅਸੀਂ ਰਾਜਾ ਕੋਲੋਂ ਐਕਸਪੈਕਟ ਨਹੀਂ ਕਰਦੇ। ਸਰਾਵਾਂ ਬਣਵਾਈਆਂ, ਰੁੱਖ ਲਗਵਾਏ, ਹਸਪਤਾਲ ਬਣਵਾਏ। ਜਿੰਨਾ ਬੰਦਿਆਂ ਦੇ ਨਾਲ ਪਿਆਰ ਕਰਦਾ ਸੀ, ਉਹ ਉਸੇ ਤਰ੍ਹਾਂ ਜਾਨਵਰਾਂ ਨਾਲ ਵੀ ਪਿਆਰ ਕਰਦਾ ਸੀ, ਜਾਨਵਰਾਂ ਲਈ ਹਸਪਤਾਲ ਬਣਵਾਏ। ਆਪਣੇ ਰਾਜ ਦੇ ਵਿੱਚ ਜਾਨਵਰਾਂ ਦੀ ਹੱਤਿਆ ਕਰਨ ਤੇ ਪਾਬੰਦੀ ਲਗਾ ਦਿੱਤੀ। ਇਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਕਲਾ ਦਾ ਵਿਕਾਸ ਦੀ, ਅਸ਼ੋਕ ਦੇ ਸਮੇਂ ਕਲਾ ਦਾ ਬੜਾ ਵਿਕਾਸ ਹੋਇਆ। ਬਹੁਤ ਸਾਰੀਆਂ ਇਮਾਰਤਾਂ ਬਣਵਾਈਆਂ ਗਈਆਂ, ਬਹੁਤ ਸਾਰੇ ਸਤੂਪ ਬਣਵਾਏ ਗਏ। ਜੇ ਇਕੱਲੇ ਅਸ਼ੋਕ ਦੀ ਗੱਲ ਕਰੀਏ, ਲਗਭਗ ਚੁਰਾਸੀ ਹਜ਼ਾਰ ਸਤੂਪ ਅਸ਼ੋਕ ਦੇ ਰਾਜਕਾਲ ਵਿੱਚ ਬਣਾਏ ਗਏ ਤੇ ਇੰਨੇ ਸ਼ਾਨਦਾਰ ਸਤੂਪ ਸਨ ਕਿ ਉਹਨਾਂ ਵਿੱਚੋਂ ਇੱਕ ਸਤੂਪ ਨੂੰ ਭਾਰਤੀ ਕਰੰਸੀ ਨੋਟਾਂ ਦੇ ਉੱਪਰ ਵੀ ਸਥਾਨ ਮਿਲਿਆ। ਉਹਨਾਂ ਦੇ ਉੱਪਰ ਚਿੱਤਰ ਬਣੇ ਹੋਏ ਸਨ, ਬਹੁਤ ਸ਼ਾਨਦਾਰ। ਜੇ ਅਸੀਂ ਗੱਲ ਕਰੀਏ ਸਿੱਖਿਆ ਤੇ ਸਾਹਿਤ ਦੀ, ਤੇ ਅਸ਼ੋਕ ਦੇ ਸਮੇਂ ਸਿੱਖਿਆ ਦਾ ਬਹੁਤ ਵਿਕਾਸ ਹੋਇਆ। ਭਾਰਤ ਦੇ ਵਿੱਚ ਵੱਡੇ ਵੱਡੇ ਸਿੱਖਿਆ ਦੇ ਕੇਂਦਰ ਸਥਾਪਿਤ ਕੀਤੇ ਗਏ, ਸਾਹਿਤ ਦੀ ਉੱਨਤੀ ਹੋਈ। ਅਸ਼ੋਕ ਦੇ ਵਿਦੇਸ਼ਾਂ ਨਾਲ ਬਹੁਤ ਵਧੀਆ ਸੰਬੰਧ ਸਨ, ਅਨੇਕਾਂ ਦੇਸ਼ਾਂ ਦੀ ਯਾਤਰਾ ਕੀਤੀ, ਉੱਥੇ ਜਾ ਕੇ ਰਾਜਿਆਂ ਦੇ ਨਾਲ ਵਧੀਆ ਰਿਲੇਸ਼ਨ ਬਣਾਏ, ਉਹਨਾਂ ਨੂੰ ਇਨਸਪਾਇਰ ਕੀਤਾ ਬੁੱਧ ਧਰਮ ਅਪਣਾਉਣ ਲਈ। ਜੇ ਇਹ ਪ੍ਰਸ਼ਨ ਸਾਡੇ ਕੋਲ ਆਇਆ ਤੇ ਪ੍ਰਸ਼ਨ ਆਣਾ ਸਾਨੂੰ ਪੰਜ ਅੰਕਾਂ ਦੇ ਵਿੱਚ, ਯਾਦ ਰੱਖਣਾ, ਪੰਜ ਅੰਕਾਂ ਦੇ ਵਿੱਚ ਆਣਾ। ਤੇ ਇਹਦੇ ਵਿੱਚ ਸਾਡੇ ਕੋਲ ਜਿਵੇਂ ਦੋ, ਚਾਰ, ਪੰਜ, ਅੱਠ ਪੁਆਇੰਟ ਨੇ, ਕੋਈ ਪੰਜ ਪੁਆਇੰਟਸ ਵਧੀਆ ਤਰ੍ਹਾਂ ਯਾਦ ਕਰ ਲਓ, ਹਰੇਕ ਪੁਆਇੰਟ ਨੂੰ ਚਾਰ ਚਾਰ ਲਾਈਨਾਂ ਦੇ ਵਿੱਚ ਐਕਸਪਲੇਨ ਕਰ ਲੈਣਾ, ਤੁਹਾਡਾ ਪੰਜ ਨੰਬਰ ਦਾ ਪ੍ਰਸ਼ਨ ਬਣ ਜਾਏਗਾ ਇੰਨੀ ਕੁ ਚੀਜ਼ ਦੇ ਨਾਲ। ਤੇ ਬੜੇ ਆਰਾਮ ਨਾਲ ਪੰਜ ਪੁਆਇੰਟ ਤੁਹਾਨੂੰ ਯਾਦ ਰਹਿ ਜਾਣੇ ਨੇ ਇਹਦੇ। ਅੱਗੇ ਚੱਲਦੇ ਹਾਂ।
ਮੌਰੀਆ ਸਾਮਰਾਜ ਦਾ ਸ਼ਾਸਨ ਪ੍ਰਬੰਧ। ਜੇ ਅਸੀਂ ਮੌਰੀਆ ਸਾਮਰਾਜ ਦੇ ਸ਼ਾਸਨ ਪ੍ਰਬੰਧ ਦੀ ਗੱਲ ਕਰੀਏ ਤੇ ਜਿਹੜਾ ਮੁੱਖ ਤੌਰ ਤੇ ਪਹਿਲਾ ਸੀ ਕੇਂਦਰੀ ਸ਼ਾਸਨ ਪ੍ਰਬੰਧ, ਦੂਜਾ ਸੀ ਪ੍ਰਾਂਤੀ ਸ਼ਾਸਨ ਪ੍ਰਬੰਧ ਤੇ ਤੀਸਰਾ ਜਿਹੜਾ ਹੁੰਦਾ ਇਹ ਆ ਜਾਂਦਾ ਸਥਾਨਕ ਪ੍ਰਬੰਧ, ਤੇ ਸਥਾਨਕ ਪ੍ਰਬੰਧ ਦੇ ਵਿੱਚ ਹੀ ਜ਼ਿਲ੍ਹੇ ਤੇ ਨਗਰ ਵੀ ਆ ਜਾਂਦੇ ਨੇ। ਪਰ ਆਮ ਤੌਰ ਤੇ ਜਿਹੜਾ ਜ਼ਿਲ੍ਹਿਆਂ ਦਾ ਪ੍ਰਬੰਧ ਤੇ ਨਗਰਾਂ ਦਾ ਪ੍ਰਬੰਧ ਵੱਖਰਾ ਰੱਖਿਆ ਜਾਂਦਾ ਹੈ। ਸਥਾਨਕ ਪ੍ਰਬੰਧ ਦਾ ਮੀਨਿੰਗ ਹੁੰਦਾ ਜਿਹੜਾ ਲੋਕਲ ਲੈਵਲ ਤੇ ਪ੍ਰਬੰਧ ਕੀਤਾ ਜਾਂਦਾ। ਜੇ ਅਸੀਂ ਗੱਲ ਕਰੀਏ ਕੇਂਦਰੀ ਸ਼ਾਸਨ ਪ੍ਰਬੰਧ ਦੀ, ਤੇ ਕੇਂਦਰ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਸੀ ਉਹ ਸੀ ਰਾਜਾ। ਰਾਜਾ ਜਿਹੜਾ ਸ਼ਾਸਨ ਦਾ ਮੁਖੀ ਸੀ। ਰਾਜੇ ਦੀਆਂ ਸ਼ਕਤੀਆਂ ਅਸੀਮਤ ਹੁੰਦੀਆਂ ਸਨ, ਯਾਦ ਰੱਖਣਾ, ਅਸੀਮਤ ਮਤਲਬ ਉਹਦੇ ਤੇ ਕੋਈ ਪਾਬੰਦੀ ਨਹੀਂ ਹੈਗੀ। ਜਿਹੜੀ ਚੀਜ਼ ਰਾਜੇ ਦੇ ਮੂੰਹੋਂ ਨਿਕਲੇਗੀ ਉਹ ਕਾਨੂੰਨ ਬਣ ਜਾਏਗੀ। ਰਾਜਾ ਜਿਹਨੂੰ ਚਾਹੁੰਦਾ ਸੀ ਸਜ਼ਾ ਦੇ ਸਕਦਾ ਸੀ, ਜਿਹਨੂੰ ਚਾਹੁੰਦਾ ਸੀ ਸਜ਼ਾ ਮਾਫ ਕਰ ਸਕਦਾ ਸੀ। ਦੂਜੇ ਦੇਸ਼ਾਂ ਦੇ ਨਾਲ ਸੰਬੰਧ ਬਣਾਣੇ, ਸੰਧੀਆਂ ਕਰਨੀਆਂ, ਯੁੱਧ ਦਾ ਐਲਾਨ ਕਰਨਾ, ਇਹ ਸਾਰੇ ਰਾਜੇ ਦੇ ਅਧਿਕਾਰ ਖੇਤਰ ਵਿੱਚ ਆਉਂਦੇ ਸਨ। ਰਾਜਾ ਸਭ ਤੋਂ ਵੱਡਾ ਜੱਜ ਹੁੰਦਾ ਸੀ, ਸਭ ਤੋਂ ਵੱਡਾ ਡਿਸੀਜਨ ਦੇਣ ਵਾਲਾ ਰਾਜਾ ਸੀ। ਇਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਪ੍ਰਾਂਤ, ਰਾਜੇ ਦੀ ਸਹਾਇਤਾ ਲਈ ਇੱਕ ਹੁੰਦੀ ਸੀ ਮੰਤਰੀ ਪਰਿਸ਼ਦ। ਮੰਤਰੀ ਪਰਿਸ਼ਦ, ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਮੰਤਰੀ ਹੁੰਦੇ ਸਨ। ਮੰਤਰੀਆਂ ਦਾ ਕੰਮ ਕੀ ਹੁੰਦਾ ਸੀ? ਰਾਜੇ ਨੂੰ ਸਲਾਹ ਦੇਣਾ। ਅੱਗੇ ਉਹ ਸਲਾਹ ਮੰਨੀ ਹੈ ਜਾਂ ਨਹੀਂ ਮੰਨੀ, ਉਹ ਰਾਜੇ ਦੀ ਮਰਜ਼ੀ ਹੁੰਦੀ ਸੀ। ਅਲੱਗ-ਅਲੱਗ ਤਰ੍ਹਾਂ ਦੇ ਮੰਤਰੀ ਹੁੰਦੇ ਸੀ, ਜਿਵੇਂ ਪੁਰੋਹਿਤ ਰਾਜੇ ਨੂੰ ਧਾਰਮਿਕ ਮਾਮਲਿਆਂ ਦੇ ਵਿੱਚ ਸਲਾਹ ਦਿੰਦਾ ਸੀ। ਪ੍ਰਧਾਨ ਮੰਤਰੀ, ਪ੍ਰਧਾਨ ਮੰਤਰੀ ਇਹ ਜਿਹੜਾ ਪ੍ਰਧਾਨ ਮੰਤਰੀ ਬਾਕੀ ਮੰਤਰੀਆਂ ਤੇ ਰਾਜੇ ਦੇ ਵਿਚਕਾਰ ਇੱਕ ਕੜੀ ਦਾ ਕੰਮ ਕਰਦਾ ਸੀ। ਰਾਜੇ ਤੱਕ ਹਰ ਇੱਕ ਸੂਚਨਾ ਪਹੁੰਚਾਉਂਦਾ ਸੀ ਪ੍ਰਧਾਨ ਮੰਤਰੀ। ਇਸੇ ਤਰ੍ਹਾਂ ਹੋਰ ਕਈ ਮੰਤਰੀ ਸਨ, ਜਿਵੇਂ ਦੰਡ ਪਾਸ਼ਕ। ਦੰਡ ਪਾਸ਼ਕ ਜਿਹੜਾ ਸੀ ਇਹ ਪੁਲਿਸ ਵਿਭਾਗ ਦਾ ਮੁਖੀ ਸੀ ਮੌਰੀਆ ਸਾਮਰਾਜ ਦੇ ਵਿੱਚ ਜੇ ਅਸੀਂ ਗੱਲ ਕਰੀਏ ਤੇ। ਉਸ ਤੋਂ ਬਾਅਦ ਹੋਰ ਕਈ ਸਨ, ਜਿਵੇਂ ਸਮਾਹਰਤਾ, ਸਮਾਹਰਤਾ, ਉਸ ਤੋਂ ਬਾਅਦ ਭਾਗਦੂ, ਅਲੱਗ-ਅਲੱਗ ਕੰਮ ਹੁੰਦੇ ਸਨ ਸਾਰਿਆਂ ਦੇ। ਜੇ ਅਸੀਂ ਗੱਲ ਕਰੀਏ ਪ੍ਰਾਂਤਾਂ ਦੀ, ਤੇ ਪ੍ਰਾਂਤਾਂ ਦਾ ਪ੍ਰਬੰਧ ਜਿਹੜਾ ਆਮ ਤੌਰ ਤੇ ਜਿਹੜਾ ਪ੍ਰਾਂਤ ਦਾ ਪ੍ਰਬੰਧ ਵੇਖਦਾ ਸੀ ਉਹਨੂੰ ਕਹਿੰਦੇ ਸੀ ਕੁਮਾਰ। ਕੇਂਦਰੀ ਸ਼ਾਸਨ ਪ੍ਰਬੰਧ ਦਾ ਮੁਖੀ ਸੀ ਰਾਜਾ, ਪ੍ਰਾਂਤਾਂ ਦਾ ਪ੍ਰਬੰਧ ਵੇਖਿਆ ਜਾਂਦਾ ਸੀ ਕੁਮਾਰ ਦੁਆਰਾ। ਆਮ ਤੌਰ ਤੇ ਕੁਮਾਰ ਹੁੰਦੇ ਸਨ ਰਾਜਕੁਮਾਰ, ਰਾਜ ਪਰਿਵਾਰ ਦੇ ਜਿਹੜੇ ਮੈਂਬਰ ਹੁੰਦੇ ਸਨ ਉਹਨਾਂ ਨੂੰ ਕੁਮਾਰ ਬਣਾਇਆ ਜਾਂਦਾ ਸੀ। ਜੇ ਅਸੀਂ ਗੱਲ ਕਰੀਏ ਜ਼ਿਲ੍ਹਿਆਂ ਦਾ, ਤੇ ਜ਼ਿਲ੍ਹਿਆਂ ਦਾ ਪ੍ਰਬੰਧ ਇਸੇ ਤਰ੍ਹਾਂ ਪ੍ਰਾਂਤਾਂ ਨੂੰ ਅੱਗੇ ਜ਼ਿਲ੍ਹਿਆਂ ਦੇ ਵਿੱਚ ਵੰਡਿਆ ਹੋਇਆ ਸੀ। ਜੇ ਅਸੀਂ ਪ੍ਰਾਂਤਾਂ ਦੀ ਗੱਲ ਕਰੀਏ ਤੇ ਅਸ਼ੋਕ ਦੇ ਪ੍ਰਾਂਤ ਸਨ ਪੰਜ। ਪਹਿਲਾ ਸੀ ਮਗਧ, ਉਸ ਤੋਂ ਬਾਅਦ ਉੱਤਰ ਪੱਛਮੀ ਪ੍ਰਾਂਤ, ਉੱਤਰ ਪੱਛਮੀ ਪ੍ਰਾਂਤ, ਫਿਰ ਸੀ ਪੱਛਮੀ ਪ੍ਰਾਂਤ ਤੇ ਫਿਰ ਸੀ ਦੱਖਣੀ ਪ੍ਰਾਂਤ। ਹੁਣ ਇਹ ਤਾਂ ਹੋਏ ਚਾਰ, ਤੇ ਇੱਕ ਪ੍ਰਾਂਤ ਅਸ਼ੋਕ ਨੇ ਬਾਅਦ ਦੇ ਵਿੱਚ ਬਣਾਇਆ, ਉਹਦਾ ਨਾਂ ਸੀ ਕਲਿੰਗ। ਤੇ ਕਲਿੰਗ ਦੀ ਰਾਜਧਾਨੀ ਕਿਹੜੀ ਸੀ? ਕਲਿੰਗ ਦੀ ਰਾਜਧਾਨੀ ਦਾ ਨਾਂ ਸੀ ਤੋਸ਼ਾਲੀ। ਕਲਿੰਗ ਦੀ ਰਾਜਧਾਨੀ ਦਾ ਨਾਂ ਸੀ ਤੋਸ਼ਾਲੀ। ਜੇ ਅਸੀਂ ਗੱਲ ਕਰੀਏ ਜ਼ਿਲ੍ਹਿਆਂ ਦੀ, ਤੇ ਪ੍ਰਾਂਤਾਂ ਨੂੰ ਵੰਡਿਆ ਗਿਆ ਸੀ ਜ਼ਿਲ੍ਹਿਆਂ ਦੇ ਵਿੱਚ। ਜ਼ਿਲ੍ਹਿਆਂ ਨੂੰ ਕੀ ਕਹਿੰਦੇ ਸਨ? ਜ਼ਿਲ੍ਹਿਆਂ ਨੂੰ ਕਹਿੰਦੇ ਸਨ ਜਨਪਦ। ਤੇ ਜਨਪਦ ਦਾ ਮੁਖੀ ਕੌਣ ਹੁੰਦਾ ਸੀ? ਜਨਪਦ ਦਾ ਮੁਖੀ ਹੁੰਦਾ ਸੀ ਪ੍ਰਦੇਸ਼ਕ। ਤੇ ਪ੍ਰਦੇਸ਼ਕ ਦੀ ਸਹਾਇਤਾ ਲਈ ਦੋ ਹੋਰ ਅਧਿਕਾਰੀ ਹੁੰਦੇ ਸਨ, ਇੱਕ ਹੁੰਦਾ ਸੀ ਯੁਕਤ ਤੇ ਦੂਸਰਾ ਹੁੰਦਾ ਸੀ ਰਾਜੁਕ। ਜੇ ਗੱਲ ਕਰੀਏ ਨਗਰਾਂ ਦੀ, ਜਿਹੜੇ ਵੱਡੇ ਵੱਡੇ ਨਗਰ ਸਨ ਜਿਵੇਂ ਪਾਟਲੀਪੁੱਤਰ ਵਰਗੇ, ਇਹਨਾਂ ਦੇ ਪ੍ਰਬੰਧ ਦਾ ਤਰੀਕਾ ਵੱਖਰਾ ਹੁੰਦਾ ਸੀ। ਇਹਨਾਂ ਦਾ ਜਿਹੜਾ ਪ੍ਰਬੰਧ ਚਲਾਇਆ ਜਾਂਦਾ ਸੀ ਨਗਰ ਅਧਿਅਕਸ਼ ਦੁਆਰਾ, ਨਗਰ ਅਧਿਅਕਸ਼ ਦੁਆਰਾ। ਤੇ ਇਹਨਾਂ ਦਾ ਪ੍ਰਬੰਧ ਚਲਾਉਣ ਲਈ ਕਮੇਟੀਆਂ ਬਣਦੀਆਂ ਸਨ, ਤੀਹ ਮੈਂਬਰਾਂ ਦੀ ਕਮੇਟੀਆਂ ਹੁੰਦੀਆਂ ਸਨ। ਤੀਹ ਮੈਂਬਰੀ ਕਮੇਟੀ ਹੁੰਦੀ ਸੀ, ਜਿਹਨੂੰ ਅੱਗੇ ਛੇ ਕਮੇਟੀਆਂ ਜਾਂ ਪੰਜ ਕਮੇਟੀਆਂ ਦੇ ਵਿੱਚ ਵੰਡਿਆ ਜਾਂਦਾ ਸੀ, ਪੰਜ ਪੰਜ ਛੇ ਛੇ ਮੈਂਬਰਾਂ ਦੀਆਂ। ਉਹ ਅਲੱਗ-ਅਲੱਗ ਕੰਮ ਦੇਖਦੀਆਂ ਸਨ। ਜੇ ਗੱਲ ਕਰੀਏ ਸਥਾਨਕ ਪ੍ਰਬੰਧ ਦੀ, ਤੇ ਸਥਾਨਕ ਪ੍ਰਬੰਧ ਦੇ ਵਿੱਚ ਪੰਜ ਪੰਜ ਦਸ ਦਸ ਪਿੰਡਾਂ ਦੀਆਂ ਇਕਾਈਆਂ ਬਣਾਈਆਂ ਜਾਂਦੀਆਂ ਸਨ। ਤੇ ਉਹਨਾਂ ਦਾ ਮੁਖੀ ਕੌਣ ਹੁੰਦਾ ਸੀ? ਉਹਨਾਂ ਦੇ ਉਹਨਾਂ ਦਾ ਮੁਖੀ ਹੁੰਦਾ ਸੀ ਸਥਾਨਕ, ਤੇ ਸਥਾਨਕ ਦੀ ਸਹਾਇਤਾ ਲਈ ਹੁੰਦਾ ਸੀ ਗੋਪ। ਜੇ ਇਕੱਲੇ ਪਿੰਡ ਦੇ ਪ੍ਰਬੰਧ ਦੀ ਗੱਲ ਕਰੀਏ ਤੇ ਪਿੰਡ ਨੂੰ ਕਹਿੰਦੇ ਸੀ ਗ੍ਰਾਮ, ਤੇ ਗ੍ਰਾਮ ਦਾ ਮੁਖੀ ਹੁੰਦਾ ਸੀ ਗ੍ਰਾਮਿਕ, ਤੇ ਗ੍ਰਾਮਿਕ ਦੀ ਸਹਾਇਤਾ ਲਈ ਹੁੰਦੀ ਸੀ ਪੰਚਾਇਤ, ਜਾਂ ਅਸੀਂ ਕਹਿ ਸਕਦੇ ਹਾਂ ਗ੍ਰਾਮ ਪੰਚਾਇਤ। ਇਸ ਤਰ੍ਹਾਂ ਜਿਹੜਾ ਸਾਰਾ ਕੁਝ ਸੀ ਲੋਕਲਾਈਜ਼ ਕੀਤਾ ਹੋਇਆ ਸੀ। ਜੇ ਅਸੀਂ ਗੱਲ ਕਰੀਏ ਵਿੱਤੀ ਪ੍ਰਬੰਧ ਦੀ, ਤੇ ਮੌਰੀਆ ਦੇ ਸਮੇਂ ਲੋਕਾਂ ਦੀ ਜਿਹੜੀ ਫਾਈਨੈਂਸ਼ੀਅਲ ਕੰਡੀਸ਼ਨ ਬੜੀ ਵਧੀਆ ਸੀ। ਮੁੱਖ ਕਿੱਤਾ ਕਿਹੜਾ ਸੀ? ਖੇਤੀਬਾੜੀ, ਐਗਰੀਕਲਚਰ। ਖੇਤੀਬਾੜੀ ਮੁੱਖ ਕਿੱਤਾ ਸੀ, ਜਿਹੜਾ ਲੋਕਾਂ ਕੋਲੋਂ ਲਗਾਨ ਲਿਆ ਜਾਂਦਾ ਸੀ। ਰਾਜ ਦੀ ਆਮਦਨ ਦਾ ਜਿਹੜਾ ਮੁੱਖ ਸਾਧਨ ਸੀ ਲਗਾਨ। ਲਗਾਨ ਨੂੰ ਕਹਿੰਦੇ ਸੀ ਭਾਗ। ਇਹ ਭਾਗ ਕਿੰਨਾ ਹੁੰਦਾ ਸੀ? ਨਾਰਮਲ ਨਾਰਮਲੀ ਜਿਹੜੀ ਉਪਜ ਦਾ ਇੱਕ ਬਟਾ ਚਾਰ ਤੋਂ ਇੱਕ ਬਟਾ ਛੇ ਭਾਗ ਤੱਕ, ਅਸੀਂ ਕਹਿ ਸਕਦੇ ਹਾਂ ਕਿ ਪੱਚੀ ਪਰਸੈਂਟ ਤੋਂ ਲੈ ਕੇ ਪੱਚੀ ਪਰਸੈਂਟ ਤੋਂ ਸੋਲਾਂ ਪਰਸੈਂਟ ਤੱਕ ਜਿਹੜਾ ਸੀ ਜਿਹੜੀ ਜਿਹੜੀ ਫਸਲ ਬਣਦੀ ਸੀ ਉਹ ਰਾਜਿਆਂ ਦੁਆਰਾ ਲਈ ਜਾਂਦੀ ਸੀ। ਜੇ ਅਸੀਂ ਨਿਆਂ ਪ੍ਰਬੰਧ ਦੀ ਗੱਲ ਕਰੀਏ ਤੇ ਨਿਆਂ ਪ੍ਰਬੰਧ ਦਾ ਮੁਖੀ ਸੀ ਰਾਜਾ। ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਆ, ਰਾਜਾ ਮੁਖੀ ਹੁੰਦਾ ਸੀ। ਇਹਦੇ ਤੋਂ ਇਲਾਵਾ ਹਰ ਇੱਕ ਸ਼ਹਿਰ ਤੇ ਬਹੁਤ ਸਾਰੀਆਂ ਥਾਵਾਂ ਤੇ ਜਿਹੜੀਆਂ ਅਦਾਲਤਾਂ ਬਣੀਆਂ ਹੋਈਆਂ ਸਨ, ਅਦਾਲਤਾਂ ਦੇ ਵਿੱਚ ਰਾਜੇ ਦੁਆਰਾ ਜੱਜਾਂ ਦੀ ਨਿਯੁਕਤੀ ਕੀਤੀ ਜਾਂਦੀ ਸੀ, ਜਿਹੜੇ ਅਦਾਲਤਾਂ ਦੇ ਫੈਸਲੇ ਕਰਦੇ ਸਨ। ਨਿਆਂ ਸਸਤਾ ਹੁੰਦਾ ਸੀ ਤੇ ਰਾਜਾ ਇਸ ਚੀਜ਼ ਦਾ ਧਿਆਨ ਰੱਖਦਾ ਸੀ ਕਿ ਹਰ ਇੱਕ ਬੰਦੇ ਨੂੰ ਪੂਰਾ ਨਿਆਂ ਮਿਲੇ, ਕਿਸੇ ਦੇ ਨਾਲ ਭੇਦਭਾਵ ਨਹੀਂ ਕੀਤਾ ਜਾਂਦਾ ਸੀ। ਸਜ਼ਾਵਾਂ ਜਿਹੜੀਆਂ ਸਨ, ਉਹ ਬਹੁਤ ਸਖਤ ਹੁੰਦੀਆਂ ਸਨ। ਸਜ਼ਾਵਾਂ ਇੰਨੀਆਂ ਸਖਤ ਸਨ ਕਿ ਲੋਕ ਜਿਹੜਾ ਸੀ ਉਹ ਜੁਰਮ ਕਰਦੇ ਹੀ ਨਹੀਂ ਸਨ। ਜੇ ਅਸੀਂ ਗੱਲ ਕਰੀਏ ਜਾਸੂਸੀ ਪ੍ਰਬੰਧ, ਤੇ ਮੌਰੀਆ ਸਾਮਰਾਜ ਦੀ ਇੱਕ ਬੜੀ ਵੱਡੀ ਵਿਸ਼ੇਸ਼ਤਾ ਸੀ ਇੱਥੋਂ ਦਾ ਜਾਸੂਸੀ ਪ੍ਰਬੰਧ। ਇਹਨਾਂ ਕੋਲ ਦੋ ਤਰ੍ਹਾਂ ਦੇ ਜਾਸੂਸ ਹੁੰਦੇ ਸਨ, ਇੱਕ ਹੁੰਦੇ ਸਨ ਸੰਚਾਰ, ਦੂਜੇ ਸਨ ਸੰਸਥਾਨ। ਜਿਹੜੇ ਸੰਚਾਰ ਉਹ ਜਾਸੂਸ ਨੇ ਜਿਹੜੇ ਘੁੰਮਦੇ ਫਿਰਦੇ ਨੇ, ਅਲੱਗ-ਅਲੱਗ ਥਾਵਾਂ ਤੇ ਜਾਂਦੇ ਨੇ, ਉੱਥੋਂ ਦੀਆਂ ਖਬਰਾਂ ਕਲੈਕਟ ਕਰਦੇ ਨੇ, ਭੇਸ ਬਦਲ ਕੇ ਉਹ ਰਾਜੇ ਤੱਕ ਪਹੁੰਚਾਉਂਦੇ ਨੇ। ਤੇ ਸੰਸਥਾਨ ਜਿਹੜੇ ਇੱਕ ਥਾਂ ਤੇ ਜਿਨ੍ਹਾਂ ਦਾ ਦਫ਼ਤਰ ਬਣਿਆ ਹੋਇਆ, ਜਿਹੜੇ ਇੱਕ ਥਾਂ ਤੇ ਰਹਿੰਦੇ ਨੇ, ਉਹ ਸੰਚਾਰ ਦੇ ਕੋਲੋਂ ਖਬਰਾਂ ਲੈਂਦੇ ਨੇ, ਉਹ ਰਾਜੇ ਤੱਕ ਪਹੁੰਚਾਉਂਦੇ ਨੇ। ਤੇ ਜੇ ਅਸੀਂ ਗੱਲ ਕਰੀਏ ਸੈਨਿਕ ਪ੍ਰਬੰਧ ਦੀ, ਤੇ ਮੌਰੀਆ ਸਾਮਰਾਜ ਦਾ ਜਿਹੜਾ ਸੈਨਿਕ ਪ੍ਰਬੰਧ ਬਹੁਤ ਵਧੀਆ ਸੀ। ਕੁਝ ਇਤਿਹਾਸਕਾਰ ਤਾਂ ਇੱਥੋਂ ਤੱਕ ਕਹਿੰਦੇ ਨੇ ਵੀ ਇਹਨਾਂ ਦੇ ਕੋਲ ਲਗਭਗ ਸੱਤ ਲੱਖ ਦੇ ਕਰੀਬ ਸੈਨਿਕ ਸਨ ਮੌਰੀਆ ਸ਼ਾਸਨ ਦੇ ਵਿੱਚ। ਸੈਨਿਕਾਂ ਨੂੰ ਜਿਹੜਾ ਅਲੱਗ-ਅਲੱਗ ਅਹੁਦਿਆਂ ਦੇ ਵਿੱਚ ਵੰਡਿਆ ਗਿਆ ਸੀ, ਉਹਨਾਂ ਨੂੰ ਤਨਖਾਹਾਂ ਨਕਦ ਦਿੱਤੀਆਂ ਜਾਂਦੀਆਂ ਸਨ। ਬਹੁਤ ਸ਼ਕਤੀਸ਼ਾਲੀ ਸੀ ਮੌਰੀਆ ਸਾਮਰਾਜ, ਪਰ ਬਾਅਦ ਦੇ ਵਿੱਚ ਜਿਹੜੀ ਸੈਨਾ ਸੀ ਉਹ ਕਮਜ਼ੋਰ ਹੋ ਗਈ। ਅੱਗੇ ਚੱਲਦੇ ਹਾਂ, ਮੌਰੀਆ ਦੇ ਸਮਾਜਿਕ ਜੀਵਨ ਬਾਰੇ ਗੱਲ ਕਰਦੇ ਹਾਂ। ਸਾਂਝੇ ਪਰਿਵਾਰ, ਜਿਹੜੇ ਮੌਰੀਆ ਰਾਜ ਦੇ ਵਿੱਚ ਪਰਿਵਾਰ ਸਾਂਝੇ ਹੁੰਦੇ ਸਨ, ਪਰਿਵਾਰ ਦੇ ਸਾਰੇ ਮੈਂਬਰ ਰਲ ਕੇ ਰਹਿੰਦੇ ਸਨ। ਜੇ ਅਸੀਂ ਗੱਲ ਕਰੀਏ ਇਸਤਰੀਆਂ ਦੀ ਹਾਲਤ ਦੀ, ਇਸਤਰੀਆਂ ਦੀ ਹਾਲਤ ਵਧੀਆ ਨਹੀਂ ਸੀ। ਉਹਨਾਂ ਨਾਲ ਵਿਤਕਰਾ ਕੀਤਾ ਜਾਂਦਾ ਸੀ, ਉਹਨਾਂ ਨੂੰ ਸਿੱਖਿਆ ਪ੍ਰਾਪਤ ਕਰਨ ਦਾ ਕੋਈ ਅਧਿਕਾਰ ਨਹੀਂ ਸੀ। ਸਿਰਫ ਅਮੀਰ ਲੋਕਾਂ ਦੀਆਂ ਜਿਹੜੀਆਂ ਇਸਤਰੀਆਂ ਸਨ, ਉਹ ਸਿੱਖਿਆ ਪ੍ਰਾਪਤ ਕਰ ਸਕਦੀਆਂ ਸਨ। ਜਦੋਂ ਘਰ ਦੇ ਵਿੱਚ ਲੜਕੀ ਦਾ ਜਨਮ ਹੁੰਦਾ ਸੀ ਤੇ ਪਰਿਵਾਰ ਦੇ ਵਿੱਚ ਸੋਗ ਛਾ ਜਾਂਦਾ ਸੀ, ਮੁੰਡੇ ਦੇ ਜਨਮ ਤੇ ਖੁਸ਼ੀ ਮਹਿਸੂਸ ਕੀਤੀ ਜਾਂਦੀ ਸੀ। ਇਸ ਤੋਂ ਇਲਾਵਾ ਜਿਹੜੇ ਅਮੀਰ ਲੋਕ ਸਨ, ਉਹ ਕਈ ਕਈ ਵਿਆਹ ਕਰਵਾ ਸਕਦੇ ਸਨ। ਵਿਧਵਾ ਔਰਤਾਂ ਦੀ ਜਿਹੜੀ ਹਾਲਤ ਸੀ ਉਹ ਬਹੁਤ ਮਾੜੀ ਸੀ। ਮੌਰੀਆ ਸਾਮਰਾਜ ਦੇ ਵਿੱਚ ਜਾਤੀ ਪ੍ਰਥਾ ਪ੍ਰਚਲਿਤ ਸੀ। ਜਿਹੜੀਆਂ ਚਾਰ ਜਾਤੀਆਂ ਸਨ ਮੁੱਖ ਰੂਪ ਦੇ ਵਿੱਚ, ਜਿਹੜੀਆਂ ਆਪਾਂ ਪਹਿਲਾਂ ਕਰ ਚੁੱਕੇ ਹਾਂ ਵੈਦਿਕ ਕਾਲ ਦੇ ਵਿੱਚ, ਬ੍ਰਾਹਮਣ, ਕਸ਼ੱਤਰੀ, ਵੈਸ਼, ਸ਼ੂਦਰ। ਪਰ ਜੇ ਸਾਨੂੰ ਪੁੱਛ ਲਿਆ ਜਾਂਦਾ ਕਿ ਮੈਗਸਥਨੀਜ਼ ਨੇ ਕਿੰਨੀਆਂ ਜਾਤੀਆਂ ਦਸੀਆਂ ਨੇ ਮੌਰੀਆ ਕਾਲ ਦੇ ਵਿੱਚ, ਤੇ ਮੈਗਸਥਨੀਜ਼ ਨੇ ਦਸੀਆਂ ਸੱਤ ਜਾਤੀਆਂ। ਹੁਣ ਮੈਗਸਥਨੀਜ਼ ਨੇ ਸੱਤ ਜਾਤੀਆਂ ਕਿਉਂ ਦਸੀਆਂ? ਮੈਗਸਥਨੀਜ਼ ਦੀ ਜਿਹੜੀ ਡਿਸਟ੍ਰੀਬਿਊਸ਼ਨ ਸੀ ਉਹ ਪ੍ਰੋਫੈਸ਼ਨ ਦੇ ਉੱਪਰ ਸੀ। ਉਹਨੇ ਜਾਤੀਆਂ ਦਸੀਆਂ ਕਿਸਾਨ, ਸ਼ਿਲਪਕਾਰ, ਵਪਾਰੀ, ਉਹਨੇ ਐਦਾਂ ਬਣਾ ਕੇ ਦਸੀਆਂ ਸਨ। ਜੇ ਅਸੀਂ ਗੱਲ ਕਰੀਏ ਗੁਲਾਮਾਂ ਦੀ ਦਸ਼ਾ ਦੀ, ਤੇ ਗੁਲਾਮਾਂ ਦੀ ਦਸ਼ਾ ਚੰਗੀ ਸੀ। ਉਹਨਾਂ ਦੇ ਨਾਲ ਦਿਆਲੁਤਾ ਵਾਲਾ ਵਿਵਹਾਰ ਕੀਤਾ ਜਾਂਦਾ ਸੀ, ਉਹਨਾਂ ਤੇ ਜ਼ੁਲਮ ਨਹੀਂ ਕੀਤੇ ਜਾਂਦੇ ਸਨ। ਗੁਲਾਮਾਂ ਨੂੰ ਹੱਕ ਸੀ ਵੀ ਜੇ ਕੋਈ ਬੰਦਾ ਗੁਲਾਮ ਜਿਹੜਾ ਉਹ ਉਹਦੀ ਕੀਮਤ ਦੇ ਕੇ ਗੁਲਾਮ ਨੂੰ ਆਜ਼ਾਦ ਕਰਵਾ ਸਕਦਾ ਸੀ। ਇਸੇ ਪ੍ਰਕਾਰ ਜੇ ਗੱਲ ਕਰੀਏ ਨੈਤਿਕ ਪੱਧਰ ਦੀ, ਤੇ ਮੌਰੀਆ ਲੋਕਾਂ ਦਾ ਨੈਤਿਕ ਪੱਧਰ ਬਹੁਤ ਉੱਚਾ ਸੀ।
ਜਦੋਂ ਮੈਗਸਥਨੀਜ਼ ਨੇ ਜਿਹੜਾ ਕੁਝ ਦੇਖਿਆ ਮੌਰੀਆ ਸਾਮਰਾਜ ਦੇ ਵਿੱਚ, ਉਹ ਕਹਿੰਦਾ ਕਿ ਉੱਥੋਂ ਦੇ ਲੋਕ ਜਿਹੜਾ ਸੀ ਆਪਣੇ ਘਰਾਂ ਦੇ ਤਾਲੇ ਨਹੀਂ ਸੀ ਲਗਾਉਂਦੇ, ਕਿਉਂਕਿ ਚੋਰੀ ਨਹੀਂ ਹੁੰਦੀ ਸੀ। ਲੋਕ ਮਿਲ ਜੁਲ ਕੇ ਰਹਿੰਦੇ ਸਨ, ਲੁੱਟਾਂ ਖੋਹਾਂ ਨਹੀਂ ਹੁੰਦੀਆਂ ਸਨ। ਜੇ ਅਸੀਂ ਮਨੋਰੰਜਨ ਦੇ ਸਾਧਨਾਂ ਦੀ ਗੱਲ ਕਰੀਏ ਤੇ ਜਿਹੜੇ ਲੋਕਾਂ ਦੇ ਮਨੋਰੰਜਨ ਦਾ ਮੁੱਖ ਸਾਧਨ ਸੀ ਤਿਉਹਾਰ। ਇਸ ਤੋਂ ਬਾਅਦ ਰੱਥ ਦੌੜਾਂ ਹੁੰਦੀਆਂ ਸਨ, ਘੋੜ ਦੌੜਾਂ ਹੁੰਦੀਆਂ ਸਨ, ਤਮਾਸ਼ੇ ਹੁੰਦੇ ਸਨ, ਹੋਰ ਕਈ ਐਕਟੀਵਿਟੀਜ਼ ਕੀਤੀਆਂ ਜਾਂਦੀਆਂ ਸੀ ਮਨੋਰੰਜਨ ਲਈ। ਜੇ ਅਸੀਂ ਭੋਜਨ ਤੇ ਕੱਪੜਿਆਂ ਦੀ ਗੱਲ ਕਰੀਏ ਤੇ ਲੋਕਾਂ ਦਾ ਭੋਜਨ ਤੇ ਕੱਪੜੇ ਉਹਨਾਂ ਦੇ ਸਮਾਜਿਕ ਵਿਵਸਥਾ ਦੇ ਅਨੁਸਾਰ ਹੁੰਦੇ ਸਨ। ਜਿਹੜੇ ਅਮੀਰ ਲੋਕ ਸੀ, ਉਹਨਾਂ ਦਾ ਭੋਜਨ ਬਹੁਤ ਵਧੀਆ ਹੁੰਦਾ ਸੀ, ਕੱਪੜੇ ਬਹੁਤ ਵਧੀਆ ਹੁੰਦੇ ਸਨ, ਉਹਨਾਂ ਦੇ ਰੇਸ਼ਮੀ ਕੱਪੜੇ ਹੁੰਦੇ ਸਨ, ਮਲਮਲ ਦੇ ਕੱਪੜੇ ਹੁੰਦੇ ਸਨ, ਕੱਪੜਿਆਂ ਦੇ ਵਿੱਚ ਵਧੀਆ ਕਢਾਈ ਕੀਤੀ ਹੁੰਦੀ ਸੀ। ਆਮ ਲੋਕਾਂ ਦੇ ਕੱਪੜੇ ਜਿਹੜੇ ਸਿੰਪਲ ਹੁੰਦੇ ਸਨ। ਲੋਕ ਉਸ ਸਮੇਂ ਸੂਤੀ, ਉੱਨੀ, ਰੇਸ਼ਮੀ ਹਰ ਇੱਕ ਤਰ੍ਹਾਂ ਦੇ ਕੱਪੜੇ ਪਾਉਂਦੇ ਸਨ। ਜੇ ਅਸੀਂ ਗੱਲ ਕਰੀਏ ਸਿੱਖਿਆ ਦੀ, ਸਿੱਖਿਆ ਉਸ ਵੇਲੇ ਬਹੁਤ ਵਿਕਸਿਤ ਸੀ। ਜੇ ਇਤਿਹਾਸਕਾਰਾਂ ਦੀ ਗੱਲ ਕਰੀਏ ਤੇ ਕੁਝ ਇਤਿਹਾਸਕਾਰ ਤਾਂ ਇੱਥੋਂ ਤੱਕ ਕਹਿੰਦੇ ਨੇ ਵੀ ਮੌਰੀਆ ਸਾਮਰਾਜ ਦੇ ਸਮੇਂ ਇੰਨੇ ਪੜ੍ਹੇ ਲਿਖੇ ਲੋਕ ਸਨ ਜਿੰਨੇ ਅੰਗਰੇਜ਼ਾਂ ਦੇ ਸਮੇਂ ਵੀ ਨਹੀਂ ਸਨ। ਅੱਗੇ ਚੱਲਦੇ ਹਾਂ। ਇਸੇ ਤਰ੍ਹਾਂ ਇਹ ਵੀ ਸਾਨੂੰ ਪੰਜ ਨੰਬਰ ਦਾ ਪ੍ਰਸ਼ਨ ਪੁੱਛਿਆ ਜਾ ਸਕਦਾ। ਇਹਦੇ ਤੋਂ ਇਲਾਵਾ ਤਿੰਨ ਤਿੰਨ ਨੰਬਰ ਦੇ ਪਰਿਵਾਰ ਬਾਰੇ, ਇਸਤਰੀਆਂ ਦੀ ਹਾਲਤ ਬਾਰੇ ਸਾਡੇ ਕੋਲੋਂ ਪ੍ਰਸ਼ਨ ਪੁੱਛੇ ਜਾ ਸਕਦੇ ਨੇ ਤਿੰਨ ਤਿੰਨ ਨੰਬਰ ਦੇ ਵਿੱਚ। ਮੌਰੀਆ ਪਰਿਵਾਰ ਸਾਮਰਾਜ ਦੀ ਦੇ ਵਿੱਚ ਪਰਿਵਾਰਾਂ ਦੀ ਹਾਲਤ ਬਾਰੇ ਜਾਣਕਾਰੀ ਦਿਓ। ਮੌਰੀਆ ਸਾਮਰਾਜ ਵਿੱਚ ਇਸਤਰੀਆਂ ਦੀ ਹਾਲਤ ਕਿਹੋ ਜਿਹੀ ਸੀ? ਮੌਰੀਆ ਸਾਮਰਾਜ ਦੀ ਜਾਤੀ ਪ੍ਰਥਾ ਦਾ ਵਰਣਨ ਕਰੋ। ਇਹ ਸਾਡੇ ਇੱਕ ਇੱਕ ਪੁਆਇੰਟ ਦਾ ਤਿੰਨ ਤਿੰਨ ਨੰਬਰ ਦਾ ਕੁਐਸਚਨ ਬਣਾਇਆ ਜਾ ਸਕਦਾ ਹੈ। ਤੇ ਜੇ ਪੰਜ ਨੰਬਰ ਦੇ ਵਿੱਚ ਆਏਗਾ ਤੇ ਜਿਵੇਂ ਆਪਾਂ ਪਿਛਲਾ ਪ੍ਰਸ਼ਨ ਕੀਤਾ ਸੀ, ਇਹਦੇ ਪੰਜ ਪੁਆਇੰਟਸ ਚੱਕਾਂਗੇ, ਹਰੇਕ ਪੁਆਇੰਟ ਨੂੰ ਤਿੰਨ ਤਿੰਨ ਚਾਰ ਚਾਰ ਲਾਈਨਾਂ ਵਿੱਚ ਐਕਸਪਲੇਨ ਕਰਾਂਗੇ, ਸਾਡਾ ਪੰਜ ਨੰਬਰ ਦਾ ਕੁਐਸਚਨ ਬਣ ਗਿਆ। ਅੱਗੇ ਚੱਲਦੇ ਹਾਂ। ਮੌਰੀਆ ਦਾ ਆਰਥਿਕ ਜੀਵਨ। ਜੇ ਅਸੀਂ ਆਰਥਿਕ ਜੀਵਨ ਦੀ ਗੱਲ ਕਰੀਏ ਤੇ ਜਿਹੜਾ ਮੌਰੀਆ ਦੇ ਆਰਥਿਕ ਜੀਵਨ ਨੂੰ ਚਾਰ ਭਾਗਾਂ ਦੇ ਵਿੱਚ ਵੰਡ ਸਕਦੇ ਹਾਂ: ਖੇਤੀਬਾੜੀ, ਉਦਯੋਗ, ਪਸ਼ੂ ਪਾਲਣ ਤੇ ਵਪਾਰ। ਖੇਤੀਬਾੜੀ ਬਾਰੇ ਆਪਾਂ ਪਹਿਲੇ ਗੱਲ ਕਰ ਚੁੱਕੇ ਹਾਂ। ਖੇਤੀਬਾੜੀ ਬਹੁਤ ਉੱਨਤ ਸੀ। ਰਾਜਿਆਂ ਦੁਆਰਾ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਸਨ ਫਸਲਾਂ ਉਗਾਉਣ ਲਈ। ਲਗਾਨ ਦੀ ਦਰ ਘੱਟ ਹੁੰਦੀ ਸੀ, ਉਪਜ ਬਹੁਤ ਵਧੀਆ ਹੁੰਦੀ ਸੀ। ਇਸੇ ਤਰ੍ਹਾਂ ਜੇ ਅਸੀਂ ਗੱਲ ਕਰੀਏ ਉਦਯੋਗ, ਉਦਯੋਗ ਦੋਵਾਂ ਖੇਤਰਾਂ ਵਿੱਚ ਹੀ ਹੁੰਦੇ ਸਨ, ਸਰਕਾਰੀ ਵੀ ਹੁੰਦੇ ਸਨ, ਲੋਕਾਂ ਦੇ ਨਿੱਜੀ ਉਦਯੋਗ ਵੀ ਹੁੰਦੇ ਸਨ। ਬਹੁਤ ਸਾਰੇ ਲੋਕ ਪਸ਼ੂਆਂ ਦਾ ਪਾਲਣ ਕਰਦੇ ਸਨ। ਕਿਹੜੇ ਕਿਹੜੇ ਪਸ਼ੂਆਂ ਦਾ ਪਾਲਣ ਕਰਦੇ ਸਨ, ਜੋ ਤੁਸੀਂ ਸਾਰੇ ਸਮਝ ਸਕਦੇ। ਜਿਹੜੇ ਜਨਰਲ ਕੁਐਸਚਨ ਨੇ, ਇਹ ਇਹ ਵਾਲੇ ਜਨਰਲ ਕੁਐਸਚਨ ਨੇ, ਆਪਾਂ ਆਪਣੇ ਕੋਲੋਂ ਵੀ ਬਣਾ ਕੇ ਰੱਖ ਲਿਖ ਸਕਦੇ ਹਾਂ ਕਿ ਲੋਕ ਗਾਵਾਂ, ਮੱਝਾਂ, ਬੱਕਰੀਆਂ, ਊਠ ਆਦਿ ਪਾਲਦੇ ਸਨ, ਉਹਨਾਂ ਦੇ ਕੀ ਕੀ ਵਰਤੋਂ ਹੁੰਦੀ ਸੀ, ਉਹ ਤੁਸੀਂ ਲਿਖ ਦਿਓਗੇ। ਤਿੰਨ ਨੰਬਰ ਦਾ ਤੁਹਾਡਾ ਪ੍ਰਸ਼ਨ ਤਿਆਰ ਹੋ ਜਾਣਾ ਹੈ। ਜਿਹੜਾ ਮੌਰੀਆ ਦੇ ਸਮੇਂ ਵਪਾਰ ਵੀ ਕਾਫੀ ਉੱਨਤੀ ਕਰ ਚੁੱਕਿਆ ਸੀ। ਵਪਾਰੀਆਂ ਦੇ ਸਮੂਹ ਬਣੇ ਹੋਏ ਸਨ ਜਿਨ੍ਹਾਂ ਨੂੰ ਕਹਿੰਦੇ ਸਨ ਗਿਲਡ, ਤੇ ਜਿਹੜਾ ਸਭ ਤੋਂ ਮੁੱਖ ਵਪਾਰੀ ਹੁੰਦਾ ਸੀ ਉਹ ਉਹਨੂੰ ਕਹਿੰਦੇ ਸਨ ਜੇਠਕ।
ਜਿਹੜੇ ਗਿਲਡ ਹੁੰਦੇ ਸਨ, ਇਹ ਵਪਾਰੀਆਂ ਨੂੰ ਨਿਯੰਤਰਣ ਕਰਨ ਵਿੱਚ ਰੱਖਦੇ ਸਨ। ਇਹ ਉਹਨਾਂ ਲਈ ਕਾਨੂੰਨ ਬਣਾਉਂਦੇ ਸਨ ਕਿ ਵਪਾਰੀਆਂ ਦੇ ਲਈ ਨਿਯਮ ਕਿਹੜੇ-ਕਿਹੜੇ ਨੇ, ਹਰ ਇੱਕ ਵਪਾਰੀ ਨੂੰ ਉਹਦਾ ਨਿਯਮ ਦਾ ਪਾਲਨ ਕਰਨਾ ਪੈਂਦਾ ਸੀ। ਅੱਗੇ ਚੱਲਦੇ ਆ, ਮੌਰੀਆ ਸਾਮਰਾਜ ਦੀ ਦੇਣ। ਜੇ ਅਸੀਂ ਗੱਲ ਕਰੀਏ ਮੌਰੀਆ ਸਾਮਰਾਜ ਦੀ, ਤੇ ਮੌਰੀਆ ਸਾਮਰਾਜ ਦੀ ਦਾ ਵਿੱਚ ਜਿਹੜਾ ਕਲਾਵਾਂ ਦਾ ਵਿਕਾਸ ਹੋਇਆ, ਬਹੁਤ ਸਾਰੀਆਂ ਕਲਾਵਾਂ, ਮੂਰਤੀ ਕਲਾ ਵਿਸ਼ੇਸ਼ ਤੌਰ ਤੇ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਉਹਨਾਂ ਕਲਾਵਾਂ ਦੇ ਵਿਕਾਸ ਦੀ, ਇਮਾਰਤ ਸਾਜੀ, ਵਾਸਤੂ ਕਲਾ, ਮੂਰਤੀ ਕਲਾ ਜਿਹੜਾ ਬਹੁਤ ਵਿਕਾਸ ਹੋਇਆ ਮੌਰੀਆ ਸਾਮਰਾਜ ਦੇ ਵਿੱਚ। ਅਸ਼ੋਕ ਨੇ ਦੋ ਨਵੇਂ ਸ਼ਹਿਰ ਵਸਾਏ, ਬੜੇ ਵਧੀਆ ਵਧੀਆ ਸ਼ਹਿਰ, ਸ਼੍ਰੀਨਗਰ ਤੇ ਦੂਸਰਾ ਸ਼ਹਿਰ ਲਲਿਤਾਪਟਨਮ। ਇਹ ਦੋ ਸ਼ਹਿਰ ਅਸ਼ੋਕ ਦੁਆਰਾ ਬਣਾਏ ਗਏ। ਇਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਤੇ ਅਸ਼ੋਕ ਨੇ ਚੁਰਾਸੀ ਹਜ਼ਾਰ ਸਤੂਪ ਬਣਾਏ, ਆਪਾਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਆ ਪਿਛਲੇ ਕੁਐਸਚਨ ਦੇ ਵਿੱਚ। ਸਾਹਿਤ ਦਾ ਵਿਕਾਸ ਹੋਇਆ ਬਹੁਤ ਜ਼ਿਆਦਾ ਅਸ਼ੋਕ ਦੇ ਸਮੇਂ, ਅਨੇਕਾਂ ਪੁਸਤਕਾਂ ਲਿਖੀਆਂ ਗਈਆਂ। ਸਿੱਖਿਆ ਦਾ ਵਿਕਾਸ ਹੋਇਆ, ਸਿੱਖਿਆ ਦੇ ਵੱਡੇ ਵੱਡੇ ਕੇਂਦਰ ਬਣੇ ਮੌਰੀਆ ਸਾਮਰਾਜ ਦੇ ਸਮੇਂ। ਦੋ ਸ਼ਾਨਦਾਰ ਯੂਨੀਵਰਸਿਟੀਆਂ ਬਣੀਆਂ ਇਸ ਸਮੇਂ ਦੇ ਵਿੱਚ, ਕਿਹੜੀਆਂ ਕਿਹੜੀਆਂ? ਤਕਸ਼ਿਲਾ, ਤਕਸ਼ਿਲਾ ਜਿਹੜੀ ਇਸ ਸਮੇਂ ਦੀ ਇੱਕ ਪ੍ਰਸਿੱਧ ਯੂਨੀਵਰਸਿਟੀ ਸੀ, ਜਿੱਥੇ ਦੂਰੋਂ ਦੂਰੋਂ ਸਟੂਡੈਂਟਸ ਪੜ੍ਹਨ ਆਉਂਦੇ ਸਨ। ਇਸ ਤੋਂ ਇਲਾਵਾ ਇੱਕ ਹੋਰ ਯੂਨੀਵਰਸਿਟੀ ਸੀ ਬਨਾਰਸ, ਇੱਥੇ ਉੱਚ ਸਿੱਖਿਆ ਮਿਲਦੀ ਸੀ, ਦੂਰੋਂ ਦੂਰੋਂ ਲੋਕ ਪੜ੍ਹਨ ਆਉਂਦੇ ਸਨ। ਇਹ ਜਿਹੜਾ ਸਾਰਾ ਸੀ, ਇਹ ਮੌਰੀਆ ਸਾਮਰਾਜ ਦੀ ਦੇਣ। ਹੁਣ ਅਸੀਂ ਗੱਲ ਕਰਾਂਗੇ ਜਿਹੜਾ ਮੁੱਖ ਪ੍ਰਸ਼ਨ, ਸਭ ਤੋਂ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਸਮਝ ਸਕਦੇ ਹੋ ਤੁਸੀਂ, ਮੌਰੀਆ ਸਾਮਰਾਜ ਦਾ ਪਤਨ ਕਿਵੇਂ ਹੋਇਆ? ਪਹਿਲਾ ਕਾਰਨ ਮੰਨਿਆ ਜਾਂਦਾ ਹੈ ਅਸ਼ੋਕ ਦੀ ਜ਼ਿੰਮੇਵਾਰੀ। ਅਸ਼ੋਕ ਨੇ ਕੀ ਕੀਤਾ? ਆਪਣੇ ਰਾਜ ਧਰਮ ਤੋਂ ਮੰਨਿਆ ਜਾ ਸਕਦਾ ਕਿ ਪਾਸੇ ਹੋ ਗਿਆ, ਕਿਉਂਕਿ ਰਾਜਿਆਂ ਦਾ ਧਰਮ ਹੁੰਦਾ ਆਪਣੇ ਰਾਜ ਦੀ ਰਾਖੀ ਕਰਨਾ, ਦੂਜੇ ਦੁਸ਼ਮਣਾਂ ਤੋਂ ਬਚਾਉਣਾ, ਇਸ ਤੋਂ ਬਾਅਦ ਰਾਜ ਦਾ ਵਿਸਥਾਰ ਕਰਨਾ, ਇਹ ਮੁੱਖ ਰੂਪ ਦੇ ਵਿੱਚ ਮੰਨੇ ਜਾਂਦੇ ਨੇ। ਅਸ਼ੋਕ ਨੇ ਬੁੱਧ ਧਰਮ ਧਾਰਨ ਕਰ ਲਿਆ, ਹਿੰਸਾ ਬੰਦ ਕਰ ਦਿੱਤੀ। ਜਦੋਂ ਹਿੰਸਾ ਬੰਦ ਕਰ ਦਿੱਤੀ ਤੇ ਆਰਮੀ ਜਿਹੜੀ ਸੀ ਉਹ ਉਹਦੀ ਸਿਖਲਾਈ ਰੁਕ ਗਈ। ਬਹੁਤ ਜ਼ਿਆਦਾ ਪੈਸਾ ਖਰਚ ਕੀਤਾ ਗਿਆ ਅਸ਼ੋਕ ਦੁਆਰਾ ਸਤੂਪ ਬਣਾਉਣ ਤੇ, ਲੋਕਾਂ ਦੇ ਭਲਾ ਕਰਨ ਤੇ। ਹਾਲਾਂਕਿ ਚੰਗੇ ਕੰਮ ਸਨ, ਪਰ ਕਿਸੇ ਵੀ ਰਾਜ ਲਈ ਸਹੀ ਨਹੀਂ ਹਨ। ਹਰ ਇੱਕ ਰਾਜ ਲਈ ਇੱਕੋ ਜਿੰਨਾ ਜ਼ਰੂਰੀ ਹੁੰਦਾ ਲੋਕਾਂ ਦੀ ਭਲਾਈ ਕਰਨੀ ਤੇ ਸੈਨਾ ਦੇ ਉੱਪਰ ਖਰਚਾ ਕਰਨਾ। ਹੁਣ ਅਸੀਂ ਗੱਲ ਕਰਾਂਗੇ ਕਮਜ਼ੋਰ ਉੱਤਰਾਧਿਕਾਰੀ। ਜਦੋਂ ਚੰਦਰਗੁਪਤ ਮੌਰੀਆ ਨੇ ਸਾਮਰਾਜ ਸਥਾਪਿਤ ਕੀਤਾ, ਬਹੁਤ ਮਜ਼ਬੂਤੀ ਦੇ ਨਾਲ ਸਥਾਪਿਤ ਕੀਤਾ। ਹੁਣ ਉਸ ਰਾਜ ਨੂੰ ਬਿੰਦੂਸਾਰ ਨੇ ਹੋਰ ਅੱਗੇ ਵਧਾਇਆ, ਅਨੇਕਾਂ ਜਿੱਤਾਂ ਪ੍ਰਾਪਤ ਕੀਤੀਆਂ। ਅਸ਼ੋਕ ਨੇ ਹੋਰ ਜ਼ਿਆਦਾ ਅੱਗੇ ਵਧਾਇਆ, ਕਲਿੰਗ ਵੀ ਜਿੱਤ ਲਿਆ। ਪਰ ਬਾਅਦ ਵਾਲੇ ਜਿਹੜੇ ਉੱਤਰਾਧਿਕਾਰੀ ਸਨ, ਉਹ ਬੜੇ ਕਮਜ਼ੋਰ ਨਿਕਲੇ। ਉਹ ਡਿਪੈਂਡ ਹੋ ਗਏ ਆਪਦੇ ਮੰਤਰੀਆਂ ਦੇ ਉੱਪਰ, ਸੈਨਾਪਤੀਆਂ ਦੇ ਉੱਪਰ। ਇਸ ਲਈ ਜਿਹੜਾ ਉਹ ਜ਼ਿਆਦਾ ਦੇਰ ਤੱਕ ਰਾਜ ਨੂੰ ਸੰਭਾਲ ਨਹੀਂ ਸਕੇ। ਇੱਕ ਸਮੱਸਿਆ ਹੋਰ ਸੀ, ਵਿਰਾਸਤ ਸੰਬੰਧੀ ਨਿਯਮ ਨਾ ਹੋਣਾ। ਜਦੋਂ ਰਾਜਾ ਮਰ ਜਾਂਦਾ ਸੀ ਤੇ ਕੋਈ ਰੂਲ ਨਹੀਂ ਸੀ ਵੀ ਰਾਜਾ ਕੌਣ ਬਣੇਗਾ। ਆਮ ਤੌਰ ਤੇ ਕੀ ਹੁੰਦਾ ਸੀ, ਰਾਜੇ ਦੇ ਜਿੰਨੇ ਲੜਕੇ ਹੁੰਦੇ ਸਨ, ਉਹਨਾਂ ਦੇ ਵੀ ਲੜਾਈਆਂ ਸ਼ੁਰੂ ਹੋ ਜਾਂਦੀਆਂ ਸਨ ਕਿ ਰਾਜਾ ਕੌਣ ਬਣਨਾ। ਜੇ ਆਪਾਂ ਅਸ਼ੋਕ ਦੀ ਗੱਲ ਕਰੀਏ ਤੇ ਅਸ਼ੋਕ ਆਪਣੇ ਨੜਿਨਵੇਂ ਭਰਾਵਾਂ ਨੂੰ ਮਾਰ ਕੇ ਰਾਜਾ ਬਣਿਆ ਸੀ। ਜਦੋਂ ਐਦਾਂ ਦੀ ਸਿਚੁਏਸ਼ਨ ਪੈਦਾ ਹੋ ਜਾਂਦੀ ਸੀ ਤੇ ਜਿਹੜਾ ਦਰਬਾਰ ਦੇ ਅਹੁਦੇਦਾਰ ਹੁੰਦੇ ਸੀ, ਦਰਬਾਰੀ ਮੰਤਰੀ ਹੁੰਦੇ ਸੀ, ਉਹ ਗੁੱਟਾਂ ਦੇ ਵਿੱਚ ਵੰਡੇ ਜਾਂਦੇ ਸੀ। ਫਿਰ ਹਰ ਇੱਕ ਦਾ ਧਿਆਨ ਹੁੰਦਾ ਸੀ ਸ਼ਕਤੀ ਕਿਵੇਂ ਪ੍ਰਾਪਤ ਕੀਤੀ ਜਾਵੇ, ਫਿਰ ਰਾਜ ਵੱਲ ਧਿਆਨ ਨਹੀਂ ਸੀ ਦਿੱਤਾ ਜਾਂਦਾ। ਇਸੇ ਤਰ੍ਹਾਂ ਤਾਨਾਸ਼ਾਹੀ ਸ਼ਾਸਨ, ਜਿਹੜਾ ਮੌਰੀਆ ਸਾਮਰਾਜ ਸੀ, ਮੌਰੀਆ ਸਾਮਰਾਜ ਦੇ ਵਿੱਚ ਤਾਨਾਸ਼ਾਹੀ ਸ਼ਾਸਨ ਸੀ, ਡਿਕਟੇਟਰਸ਼ਿਪ ਸੀ। ਸ਼ਕਤੀਆਂ ਜਿਹੜੀਆਂ ਸੀ ਡੀਸੈਂਟਰਲਾਈਜ਼ਡ ਨਹੀਂ ਸੀ ਕੀਤੀਆਂ ਜਾਂਦੀਆਂ, ਰਾਜੇ ਆਪਣੇ ਹੱਥ ਦੇ ਵਿੱਚ ਸ਼ਕਤੀਆਂ ਰੱਖਦੇ ਸਨ। ਇਸੇ ਕਰਕੇ ਜਦੋਂ ਰਾਜਾ ਮਰ ਜਾਂਦਾ ਸੀ ਤੇ ਜ਼ਿਆਦਾਤਰ ਲੋਕਾਂ ਨੂੰ ਰਾਜ ਪ੍ਰਬੰਧ ਚਲਾਉਣਾ ਨਹੀਂ ਸੀ ਆਉਂਦਾ। ਜਦੋਂ ਕੋਈ ਤਾਕਤਵਰ ਰਾਜੇ ਦੀ ਜਦੋਂ ਮੌਤ ਹੁੰਦੀ ਸੀ ਤੇ ਉਹਦੇ ਬੱਚਿਆਂ ਨੂੰ ਅੱਗੇ ਨੌਲੇਜ ਨਹੀਂ ਸੀ ਹੁੰਦੀ। ਇਹਦੇ ਤੋਂ ਇਲਾਵਾ ਜਦੋਂ ਤਾਨਾਸ਼ਾਹੀ ਸ਼ਾਸਨ ਹੁੰਦਾ, ਲੋਕਾਂ ਤੇ ਜ਼ੁਲਮ ਕਰੇ ਜਾਂਦੇ ਨੇ, ਲੋਕਾਂ ਨੂੰ ਤੰਗ ਕੀਤਾ ਜਾਂਦਾ, ਪਰੇਸ਼ਾਨ ਕੀਤਾ ਜਾਂਦਾ। ਫਿਰ ਜਦੋਂ ਲੋਕਾਂ ਨੂੰ ਮੌਕਾ ਮਿਲਦਾ, ਉਹ ਬਗਾਵਤ ਕਰ ਦਿੰਦੇ ਨੇ। ਮੌਰੀਆ ਸਾਮਰਾਜ ਦੇ ਵਿੱਚ ਬਹੁਤ ਸਾਰੀਆਂ ਬਗਾਵਤਾਂ ਹੋਈਆਂ। ਇਸੇ ਤਰ੍ਹਾਂ ਵਿਸ਼ਾਲ ਸਾਮਰਾਜ, ਸਾਮਰਾਜ ਦਾ ਵਿਸਥਾਰ ਤੁਸੀਂ ਦੇਖਿਆ ਹੀ ਹੈ। ਅਸ਼ੋਕ ਦਾ ਸਾਮਰਾਜ ਬੜਾ ਵਿਸਥਾਰ, ਬਹੁਤ ਫੈਲਿਆ ਹੋਇਆ ਸੀ ਤੇ ਐਨੇ ਵੱਡੇ ਫੈਲੇ ਹੋਏ ਰਾਜ ਨੂੰ ਇਕੱਠਾ ਕਰਕੇ ਰੱਖਣਾ ਬੜੀ ਚੁਣੌਤੀ ਵਾਲੀ ਗੱਲ ਸੀ, ਉਹਨੂੰ ਸੰਭਾਲਣਾ ਬਹੁਤ ਔਖਾ ਸੀ। ਇਸੇ ਤਰ੍ਹਾਂ ਜਿਹੜੀ ਮੌਰੀਆ ਸਾਮਰਾਜ ਦੀ ਜਿਹੜੀ ਰਾਜਧਾਨੀ ਸੀ, ਉਹ ਕੇਂਦਰ ਦੇ ਵਿੱਚ ਨਹੀਂ ਸੀ, ਇੱਕ ਸਾਈਡ ਤੇ ਸੀ। ਇਸ ਕਰਕੇ ਜਿਹੜਾ ਸੀ, ਜਦੋਂ ਇੱਕ ਪਾਸੇ ਹਮਲਾ ਹੁੰਦਾ ਸੀ, ਰਾਜੇ ਉਹ ਹਮਲਾ ਰੋਕਣ ਜਾਂਦੇ ਸਨ, ਜਾਂ ਜਦੋਂ ਬਗਾਵਤ ਹੁੰਦੀ ਸੀ, ਉਨੀ ਦੇਰ ਤੱਕ ਦੂਜੀ ਥਾਂ ਤੋਂ ਬਗਾਵਤ ਹੋ ਜਾਂਦੀ ਸੀ। ਆਰਥਿਕ ਸੰਕਟ, ਅਸ਼ੋਕ ਦੇ ਜਿਹੜੇ ਧਾਰਮਿਕ ਕੰਮਾਂ ਕਰਕੇ ਰਾਜ ਦੇ ਵਿੱਚ ਆਰਥਿਕ ਸੰਕਟ ਆ ਗਿਆ। ਇੱਕ ਸਮਾਂ ਐਸਾ ਆਇਆ ਕਿ ਸੈਨਿਕਾਂ ਨੂੰ ਤਨਖਾਹ ਦੇਣ ਲਈ ਵੀ ਪੈਸੇ ਨਹੀਂ ਸਨ। ਸੈਨਿਕ ਬਹੁਤ ਨਿਰਾਸ਼ ਹੋ ਗਏ, ਜਿਹੜੇ ਰਾਜ ਦੇ ਕੰਮਕਾਰ ਸਾਰੇ ਰੁਕ ਗਏ, ਕਿਉਂਕਿ ਸਾਰੇ ਦਾ ਸਾਰਾ ਜਿਹੜਾ ਪੈਸਾ ਸੀ ਉਹ ਧਾਰਮਿਕ ਕੰਮਾਂ ਤੇ ਖਰਚ ਕਰ ਦਿੱਤਾ ਗਿਆ। ਇਹਦੇ ਤੋਂ ਇਲਾਵਾ ਅਸ਼ੋਕ ਨੇ ਕਰਮਚਾਰੀਆਂ ਨੂੰ ਕਿਹਾ ਸਖਤੀ ਕਰਨੀ ਬੰਦ ਕਰ ਦਿਓ। ਜਦੋਂ ਸਖਤੀ ਕਰਨੀ ਬੰਦ ਕਰ ਦਿੱਤੀ ਤੇ ਅਸ਼ੋਕ ਜਿਹੜੇ ਜਿਹੜੇ ਆਮਦਨ ਆਉਂਦੀ ਸੀ, ਜਿਹੜਾ ਲਗਾਨ ਆਉਂਦਾ ਸੀ, ਉਹ ਘਟ ਗਿਆ। ਇਸੇ ਤਰ੍ਹਾਂ ਵਿਦੇਸ਼ੀਆਂ ਨੂੰ ਜਦੋਂ ਪਤਾ ਲੱਗਿਆ ਤੇ ਵਿਦੇਸ਼ੀਆਂ ਨੇ ਸਾਮਰਾਜ ਦੇ ਉੱਪਰ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਉਹਨਾਂ ਹਮਲਿਆਂ ਕਰਕੇ ਹੌਲ ਜਿੱਦਾਂ ਹੂਨਾਂ ਨੇ ਹਮਲੇ ਕੀਤੇ, ਇਹੋ ਜਿਹੀਆਂ ਕਈ ਵਿਦੇਸ਼ੀ ਜਾਤੀਆਂ ਸਨ ਜਿਨ੍ਹਾਂ ਨੇ ਹਮਲੇ ਕਰਨੇ ਸ਼ੁਰੂ ਕੀਤੇ, ਉਹਦੇ ਨਾਲ ਜਿਹੜਾ ਸਾਮਰਾਜ ਦਾ ਪਤਨ ਹੋਣਾ ਨਿਸ਼ਚਿਤ ਹੋ ਗਿਆ। ਤੇ ਪਤਨ ਦਾ ਸਭ ਤੋਂ ਮੇਨ ਕਾਰਨ ਕੀ ਹੋਇਆ, ਜਿਹੜਾ ਤਤਕਾਲੀ ਕਾਰਨ ਅਸੀਂ ਗਿਣਨੇ ਆ, ਜਿਹੜਾ ਮੌਰੀਆ ਸਾਮਰਾਜ ਦਾ ਆਖਰੀ ਸ਼ਾਸਕ ਸੀ ਉਹਦਾ ਨਾਂ ਸੀ ਬ੍ਰਿਧਰਥ। ਬ੍ਰਿਧਰਥ ਦਾ ਇੱਕ ਸੈਨਾਪਤੀ ਸੀ, ਉਹਦਾ ਨਾਂ ਸੀ ਪੁਸ਼ਿਆਮਿੱਤਰ। ਪੁਸ਼ਿਆਮਿੱਤਰ। ਤੇ ਇੱਕ ਦਿਨ ਕੀ ਹੋਇਆ, ਪੁਸ਼ਿਆਮਿੱਤਰ ਨੇ ਬ੍ਰਿਧਰਥ ਨੂੰ ਮਾਰ ਦਿੱਤਾ। ਜਦੋਂ ਬ੍ਰਿਧਰਥ ਨੂੰ ਮਾਰ ਦਿੱਤਾ ਤਾਂ ਪੁਸ਼ਿਆਮਿੱਤਰ ਨੇ ਆਪਦਾ ਨਵਾਂ ਵੰਸ਼ ਸਥਾਪਿਤ ਕੀਤਾ, ਜਿਹਨੂੰ ਅਸੀਂ ਕਹਿੰਦੇ ਆ ਸ਼ੁੰਗ ਵੰਸ਼। ਤੇ ਜਦੋਂ ਸ਼ੁੰਗ ਵੰਸ਼ ਬਣਿਆ ਤੇ ਮੌਰੀਆ ਸਾਮਰਾਜ ਖਤਮ ਹੋ ਗਿਆ। ਉਮੀਦ ਹੈ ਤੁਸੀਂ ਸਾਰਿਆਂ ਨੇ ਇਹ ਲੈਸਨ ਨੂੰ ਚੰਗੀ ਤਰ੍ਹਾਂ ਸਮਝ ਲਿਆ ਹੋਵੇਗਾ। ਬੜੇ ਸਾਰੇ ਪ੍ਰਸ਼ਨ ਵੀ ਤੁਹਾਨੂੰ ਯਾਦ ਹੋ ਗਏ ਹੋਣਗੇ ਐਨੀ ਚੀਜ਼ ਕਰਨ ਦੇ ਵਿੱਚ ਵਿੱਚ। ਫਿਰ ਵੀ ਜੇਕਰ ਕਿਸੇ ਪ੍ਰਕਾਰ ਦਾ ਕੋਈ ਕਨਫਿਊਜ਼ਨ ਆਉਂਦਾ ਹੈ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਵੀਡੀਓ ਕਿਵੇਂ ਦੀ ਲੱਗੀ ਇਹ ਜ਼ਰੂਰ ਦੱਸਣਾ। ਅਗਲੀ ਵੀਡੀਓ ਲੈ ਕੇ ਛੇਤੀ ਮਿਲਦੇ ਹਾਂ। ਆਗਿਆ ਦਿਓ, ਬਹੁਤ ਬਹੁਤ ਧੰਨਵਾਦ।